ਹੇ ਪੁਰਸ਼ਾ, ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਭਜਨ ਆ ਉਹ ਐਸਾ ਹੈ, ਜਮਾਂ ਦੀ ਫਾਹੀ ਕੱਟ ਦਿੰਦਾ, ਗਲ ਵਿੱਚ ਜਮਾਂ ਦੀ ਫਾਹੀ ਨਹੀਂ ਪੈਣ ਦਿੰਦਾ। ਭਗਤ ਹੇਤ ਗਾਵੈ ਰਵਿਦਾਸਾ। ਇਸ ਗੁਰਬਾਣੀ ਨੂੰ ਹਰ ਰੋਜ਼ ਚਾਲੀ ਸ਼ਬਦਾਂ ਨੂੰ ਘਰ ਵਿੱਚ ਪੜ੍ਹਨਾ ਅਤਿਅੰਤ ਜ਼ਰੂਰੀ ਹੈ। ਜਿੰਨਾ ਕਿ ਸਾਨੂੰ ਰੋਜ਼ਾਨਾ ਰੋਟੀ ਪਾਣੀ ਛਕਣਾ ਜ਼ਰੂਰੀ ਹੈ, ਸਾਡੀ ਭੋਜਨ ਜਿਹੜੀ ਹੈ ਸਰੀਰ ਦੀ ਖੁਰਾਕ ਹੈ। ਇਹ ਸਤਿਗੁਰੂ ਜੀ ਦੀ ਬਾਣੀ ਔਰ ਸਤਿਗੁਰੂ ਜੀ ਦਾ ਨਾਮ, ਸ਼ਬਦ, ਮੂਲ ਮੰਤਰ, ਗੁਰ ਮੰਤਰ, ਇਹ ਸਾਡੀ ਆਤਮਾ ਦੀ ਖੁਰਾਕ ਹੈ। ਇਹ ਬੜੀ ਦੀ ਖੁਸ਼ੀ ਗੱਲ ਹੈ, ਕੋਈ ਵੀ ਇਨਸਾਨ ਘਰ ਵਿੱਚ ਪ੍ਰੇਮੀ ਪ੍ਰਭਾਤ ਫੇਰੀ ਕਰਾਵੇ, ਲੱਡੂਆਂ ਚਾਹਾਂ ਦੇ ਲੰਗਰ ਚਲਾਵੇ, ਬੜੀ ਖੁਸ਼ੀ ਦੀ ਗੱਲ ਹੈ ਕਿ ਉਹ ਦਾਨ ਪੁੰਨ ਕਰ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ ਉਹ ਆਪਣੇ ਘਰ ਵਿੱਚ ਘੰਟਾ ਅੱਧਾ ਘੰਟਾ ਗੁਰੂ ਦਾ ਜਸ ਕਰਵਾ ਰਿਹਾ ਹੈ। ਬੜੀ ਖੁਸ਼ੀ ਦੀ ਗੱਲ ਹੈ ਮੇਰੀਆਂ ਭੈਣਾਂ, ਮਾਤਾਵਾਂ, ਬੀਬੀਆਂ, ਮੇਰੇ ਨੌਜਵਾਨ ਵੀਰ ਕੀਰਤਨੀ ਜਥੇ ਤੇ ਉਹ ਧਾਰਨਾ ਰਾਹੀਂ ਸਿੱਖ ਸੰਗਤਾਂ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਸ ਗਾਉਂਦੇ ਹਨ। ਸਭ ਨੂੰ ਮੇਰੀ ਨਮਸਕਾਰ ਹੈ ਜੋ ਅੰਮ੍ਰਿਤ ਵੇਲੇ ਉੱਠ ਕੇ ਪ੍ਰਭਾਤ ਫੇਰੀਆਂ ਦੇ ਨਾਲ ਜਾਂਦੇ ਹਨ। ਜਿਨ੍ਹਾਂ ਪਰ ਪਰਿਵਾਰਾਂ ਨੇ ਪਰਿਵਾਰ ਪ੍ਰਭਾਤ ਫੇਰੀਆਂ ਕਰਵਾਈਆਂ ਜਾਂ ਅਜੇ ਕਰਵਾਉਣੀਆਂ ਨੇ, ਸਭ ਦਾ ਧੰਨਵਾਦ ਹੈ ਸਾਰੇ ਨਗਰਾਂ ਵਿੱਚ। ਪਰ ਉਹਦੇ ਵਿੱਚ ਮੇਨ ਬੇਨਤੀ ਇਹ ਹੈ, ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਾਲੀ ਸ਼ਬਦ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ, ਜਿਹੜੇ ਘਰ ਵਿੱਚ ਵੀ ਪ੍ਰਭਾਤ ਫੇਰੀ ਨੇ ਜਾਣਾ, ਉੱਥੇ ਘੱਟੋ ਘੱਟ ਇੱਕ ਵਾਰੀ ਚਾਹੇ ਪਰਿਵਾਰਕ ਮੈਂਬਰ, ਚਾਹੇ ਕਮੇਟੀ ਮੈਂਬਰ, ਚਾਹੇ ਗੁਰੂ ਘਰ ਦੇ ਗ੍ਰੰਥੀ ਜੀ, ਕੋਈ ਵੀ ਜੋ ਗੁਰਬਾਣੀ ਪੜ੍ਹਨ ਜਾਣਦਾ, ਜਿਹੜੇ ਘਰ ਵਿੱਚ ਪ੍ਰਭਾਤ ਫੇਰੀ ਨੇ ਜਾਣਾ, ਘੱਟੋ ਘੱਟ ਇੱਕ ਵਾਰੀ ਤਾਂ ਚਾਲੀ ਸ਼ਬਦ ਗੁਰੂ ਰਵਿਦਾਸ ਜੀ ਦੀ ਬਾਣੀ ਦੇ ਪੜ੍ਹੇ ਜਾਣੇ ਚਾਹੀਦੇ ਨੇ। ਸਾਨੂੰ ਗੁਰੂਆਂ ਨੇ ਬਖਸ਼ਿਸ਼ ਕੀਤੀ ਹੈ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਤੇ ਸਾਧ ਸੰਗਤ ਜਪਜੀ ਸਾਹਿਬ ਔਰ ਸੁਖਮਨੀ ਸਾਹਿਬ ਸ਼ਬਦ ਹਜ਼ਾਰੇ, ਪੰਜ ਬਾਣੀਆਂ, ਜਾਪ ਸਾਹਿਬ, ਤਵ ਪ੍ਰਸਾਦ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਔਰ ਸ਼ਾਮਾਂ ਦੀ ਗੁਰਬਾਣੀ ਆਪਾਂ ਪੜ੍ਹਦੇ ਹਾਂ, ਸੋਦਰ ਰਹਿਰਾਸ ਸਾਹਿਬ, ਆਰਤੀ ਸਾਹਿਬ ਔਰ ਵਿਸਰਾਮ ਵੇਲੇ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨੀ ਵੀ ਅਤਿਅੰਤ ਜ਼ਰੂਰੀ ਹੈ। ਇਹਦੇ ਨਾਲ ਕੋਈ ਮਾੜਾ ਫੁਰਨਾ, ਮਾੜਾ ਸੁਪਨਾ ਨਹੀਂ ਆਉਂਦਾ, ਕਿਰਪਾ ਰਹਿੰਦੀ ਹੈ ਸਤਿਗੁਰੂ ਪਾਤਸ਼ਾਹ ਜੀ ਦੀ। ਤੋ ਹੁਣ ਜੋ ਛੇ ਸੌ ਸੰਤਾਲੀਵਾਂ ਪ੍ਰਕਾਸ਼ ਦਿਹਾੜਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਚੌਵੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਆ ਰਿਹਾ ਹੈ, ਇਹਦੇ ਵਿੱਚ ਆਪਾਂ ਇਹ ਵਿਲੱਖਣਤਾ ਲਿਆਉਣੀ ਹੈ ਕਿ ਸਾਡੇ ਜੀਵਨ ਦੇ ਵਿੱਚ ਚਾਲੀ ਸ਼ਬਦ ਸਤਿਗੁਰੂ ਰਵਿਦਾਸ ਦੀ ਬਾਣੀ ਦੇ ਅਸੀਂ ਪੜ੍ਹਾਂਗੇ, ਗਾਹਾਂ ਸਾਡੇ ਬੱਚੇ ਸੁਣਨਗੇ ਤਾਂ ਪਤਾ ਚੱਲੇਗਾ, ਤਾਂ ਕਿ ਪ੍ਰਭਾਤ ਫੇਰੀਆਂ ਦੇ ਵਿੱਚ ਵੀ ਸਤਿਗੁਰੂ ਰਵਿਦਾਸ ਜੀ ਦੀ ਗੁਰਬਾਣੀ ਦੇ ਇੱਕ ਇੱਕ ਸ਼ਬਦ ਦੀ ਵਿਆਖਿਆ ਹੋ ਜਾਏ। ਸਾਨੂੰ ਸਾਰਿਆਂ ਨੂੰ ਇਹ ਪਤਾ ਚੱਲੇਗਾ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਕੀ ਬਚਨ ਉਚਾਰਦੇ ਨੇ, ਕਿਸ ਤਰ੍ਹਾਂ ਦਾ ਜੀਵਨ ਜਿਉਣ ਦੀ ਸਤਿਗੁਰੂ ਮਹਾਰਾਜ ਜੀ ਸਾਨੂੰ ਬਖਸ਼ਿਸ਼ ਕਰਦੇ ਹਨ। ਸਾਧ ਸੰਗਤ, ਜਦੋਂ ਅਸੀਂ ਆਪਣੇ ਮਾਪਿਆਂ ਕੋਲ ਬੈਠ ਕੇ ਕੋਈ ਗੱਲ ਨਹੀਂ ਸੁਣੀ ਤੇ ਮੰਨਾਂਗੇ ਕਿ ਕੁਝ ਵੀ ਨਹੀਂ। ਜਦੋਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਾਲੀ ਸ਼ਬਦ ਇੱਕ ਸ਼ਲੋਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹੀ ਹੋਈ ਨਹੀਂ ਹੈ, ਉਹਦੇ ਬਾਰੇ ਅਸੀਂ ਕੀ ਵਿਚਾਰ ਕਿਸੇ ਨਾਲ ਕਰ ਸਕਦੇ ਹਾਂ, ਕੀ ਕਿਸੇ ਨੂੰ ਵਿਚਾਰ ਸੁਣਾ ਸਕਦੇ ਹਾਂ। ਅੱਜ ਵੀ ਕੱਲ੍ਹ ਵੀ ਭਾਈ ਪਲਵਿੰਦਰ ਸਿੰਘ ਜੀ ਨੇ ਕੀਰਤਨ ਆਸਾ ਜੀ ਦੀ ਵਾਰ ਦਾ ਸਿਗਮਾ ਕਾਲਜ ਦੇ ਪਿੱਛੇ ਤੇ ਹੋਰ ਗੁਰਮੁਖ ਪਿਆਰੇ ਨਾਲ ਮਿਲ ਕੇ ਕਰਦੇ ਨੇ। ਸਤਿਗੁਰੂ ਰਵਿਦਾਸ ਜੀ ਦੇ ਛੇ ਸੌ ਸੰਤਾਲੀਵੇਂ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਅੰਦਰ ਸ੍ਰੀ ਸਹਿਜ ਪਾਠ ਪ੍ਰਾਰੰਭ ਨੇ। ਕੱਲ੍ਹ ਵੀ ਇਹਨਾਂ ਨੇ ਸਤਿਗੁਰਾਂ ਦੀ ਗੁਰਬਾਣੀ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚੋਂ ਸਤਿਗੁਰੂ ਰਵਿਦਾਸ ਜੀ ਦੇ ਸ਼ਬਦ ਪੜ੍ਹੇ ਨੇ, ਕੀਰਤਨ ਕੀਤਾ। ਅੱਜ ਵੀ ਸਾਰੇ ਜਥੇ ਦਾ ਧੰਨਵਾਦ। Karamsar sewa ਸੁਸਾਇਟੀ ਭਾਈ ਲਖਵੀਰ ਸਿੰਘ ਜੀ, ਇਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਅੱਜ ਲਾਈਵ ਕੀਤਾ। ਇਸ ਲਾਈਵ ਰਾਹੀਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਫੇਰ ਬੇਨਤੀ ਹੈ, ਆਪੋ ਆਪਣੇ ਘਰਾਂ ਵਿੱਚ ਔਰ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਘੱਟੋ ਘੱਟ ਇੱਕ ਵਾਰੀ ਚਾਲੀ ਸ਼ਬਦ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸਤਿਗੁਰੂ ਰਵਿਦਾਸ ਜੀ ਦੀ ਬਾਣੀ ਦੇ ਦਰਜ ਨੇ, ਉਹ ਜ਼ਰੂਰ ਹੀ ਪੜ੍ਹੇ ਜਾਣ ਤੇ ਸੁਣੇ ਜਾਣ, ਇਹ ਲਾਹੇ ਪ੍ਰਾਪਤ ਕੀਤੇ ਜਾਣ। ਹੋਈਆਂ ਭੁੱਲਾਂ ਦੀ ਮਾਫੀ। ਸ਼ਲੋਕ ਪੜ੍ਹ ਕੇ ਸਮਾਪਤੀ ਕਰੀਏ। ਸ਼ਲੋਕ।